ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪੋਤੇ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਪਿਤਾ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ, ਉਹਨਾਂ ਦਾ ਜਨਮ 16 ਜਨਵਰੀ 1630 ਵਿੱਚ ਮਾਤਾ ਨਿਹਾਲ ਕੌਰ ਜੀ ਦੀ ਕੁੱਖੋਂ ਸੀਸ ਮਹਿਲ ਕੀਰਤਪੁਰ, ਜ਼ਿਲ੍ਹਾ ਰੂਪਨਗਰ ਵਿੱਚ ਹੋਇਆ ਅਤੇ ਗੁਰਤਾ ਗੱਦੀ ਦੇ 1644 ਈਸਵੀ ਵਿੱਚ ਬਿਰਾਜਮਾਨ ਹੋਏ। ਗੁਰੂ ਸਾਹਿਬ ਜੀ ਦੀ ਸ਼ਖਸੀਅਤ ਬੜੀ ਹੀ ਕਰੁਣਾਮਈ, ਦਇਆ, ਪਿਆਰ ਅਤੇ ਨਿਮਰਤਾ ਨਾਲ ਭਰਪੂਰ ਸੀ। ਜਦੋਂ ਉਹਨਾਂ ਨੇ ਗੁਰਗੱਦੀ ਸੰਭਾਲੀ ਤਾਂ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ। ਉਹਨਾਂ ਦੀ ਮਦਦ ਕਰਨ ਦੀ ਨੀਤੀ ਨਾਲ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਨੇ ਇੱਕ ਨਵਾਂ ਸ਼ਹਿਰ ਵਸਾਉਣ ਦਾ ਫੈਸਲਾ ਕੀਤਾ। ਉਹਨਾਂ ਨੇ ਇਹ ਸ਼ਹਿਰ ਕੀਰਤਪੁਰ ਸਾਹਿਬ ਜੀ ਦੇ ਨੇੜੇ ਮਕਸੂਦਾਂ ਰੋਡ ਤੇ ਵਸਾਇਆ। ਇਸ ਨਵੇਂ ਵਸੇ ਪਿੰਡ ਦਾ ਨਾਮ ਚੰਬਾ ਪਿਆ। ਉਸ ਸਮੇਂ ਲੋਕ ਬਿਮਾਰੀਆਂ ਅਤੇ ਹਮਲਿਆਂ ਕਾਰਨ ਪਰੇਸ਼ਾਨ ਸਨ। ਗੁਰੂ ਸਾਹਿਬ ਜੀ ਨੇ ਇਸ ਨਵੇਂ ਪਿੰਡ ਵਿੱਚ ਮੁਫਤ ਲੰਗਰ, ਦਵਾਈਆਂ ਦੀ ਭਾਰੀ ਵਰਤੋਂ ਅਤੇ ਕਿਸਾਨੀ ਦੀਆਂ ਨਵੀਆਂ ਤਕਨੀਕਾਂ ਸ਼ੁਰੂ ਕੀਤੀਆਂ। ਇਸ ਪਿੰਡ ਨੂੰ ਸਿਰਫ ਰਹਿਣ ਲਈ ਹੀ ਨਹੀਂ, ਸਗੋਂ ਇਲਾਜ, ਵਿੱਦਿਆ ਅਤੇ ਧਰਮ ਪ੍ਰਚਾਰ ਦਾ ਕੇਂਦਰ ਵੀ ਬਣਾਇਆ ਗਿਆ। ਗੁਰੂ ਹਰਰਾਏ ਸਾਹਿਬ ਜੀ ਨੇ ਆਯੁਰਵੈਦਿਕ ਔਸ਼ਧੀਆਂ ਅਤੇ ਜੜੀ ਬੂਟੀਆਂ ਦੀ ਬਗੀਚੀ ਵੀ ਲਗਾਈ, ਜਿਸ ਨੂੰ ਨਮਨ ਨਵਾਰਾ ਕਿਹਾ ਜਾਂਦਾ ਸੀ, ਜਿੱਥੇ ਦੂਰ ਦੂਰ ਤੋਂ ਬਿਮਾਰ ਇਲਾਜ ਲਈ ਆਉਂਦੇ। ਇਹ ਔਸ਼ਧੀ ਬਗੀਚੀ ਅੱਜ ਵੀ ਕੀਰਤਪੁਰ ਸਾਹਿਬ ਦੇ ਨੇੜੇ ਇਲਾਕੇ ਵਿੱਚ ਮੌਜੂਦ ਹੈ। ਗੁਰੂ ਹਰਰਾਏ ਸਾਹਿਬ ਜੀ ਦੀ ਨੀਤੀ ਦੱਸਦੀ ਸੀ ਕਿ ਇਨਸਾਨੀਅਤ ਦੀ ਸੇਵਾ, ਕਰੁਣਾ ਅਤੇ ਦੁਖੀਆਂ ਦੀ ਮਦਦ ਕਰਨਾ ਸੱਚਾ ਧਰਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।